ਸਤਿ ਸ਼੍ਰੀ ਅਕਾਲ ਪੰਜਾਬੀਓ, ਇੱਕ ਵਾਰ ਫੇਰ ਤੋਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਕੈਨੇਡਾ ਵਿੱਚ ਅੰਤਰਰਾਸ਼ਟਰੀ ਵਿਦਿਆਰਥੀਆਂ ਅਤੇ ਵਰਕਰਾਂ ਖਿਲਾਫ ਨਫ਼ਰਤ ਦੀ ਅਚਾਨਕ ਵੱਧ ਰਹੀ ਲਹਿਰ ਨੇ ਸੋਸ਼ਲ ਮੀਡੀਆ ਤੇ ਤੂਫਾਨ ਲਿਆ ਦਿੱਤਾ ਹੈ। ਖਾਸ ਕਰਕੇ ਟਿਮ ਹਾਰਟਨ ਵਰਗੀਆਂ ਨੌਕਰੀਆਂ ਨੂੰ ਲੈ ਕੇ ਕੈਨੇਡੀਅਨਸ ਵੱਲੋਂ ਇਤਰਾਜ਼ ਜਤਾਇਆ ਜਾ ਰਿਹਾ ਹੈ। ਇੰਜ ਲੱਗਦਾ ਹੈ ਜਿਵੇਂ ਅਚਾਨਕ ਹਰ ਕੈਨੇਡੀਅਨ ਟਿਮ ਹਾਰਟਨ ਵਿੱਚ ਕਾਫੀ ਬਣਾਉਣ ਜਾਂ ਫਰਸ਼ ਸਾਫ਼ ਕਰਨ ਦੀ ਨੌਕਰੀ ਚਾਹੁੰਦਾ ਹੈ। ਪਰ ਇਸ ਪੂਰੀ ਹੇਟ ਸਪੀਚ ਦੇ ਪਿੱਛੇ ਕੀ ਸੱਚਾਈ ਹੈ? ਕੀ ਕੈਨੇਡਾ ਦਾ LMIA, Labour Market Impact Assessment Program, ਸੱਚਮੁੱਚ ਇੱਕ ਸਕੈਮ ਬਣ ਚੁੱਕਿਆ ਹੈ? ਇਹਨਾਂ ਸਵਾਲਾਂ ਦਾ ਜਵਾਬ ਲੱਭਣ ਲਈ 2023 ਵਿੱਚ ਆਈ ਸੰਯੁਕਤ ਰਾਸ਼ਟਰ ਦੀ ਰਿਪੋਰਟ ਵੱਲ ਧਿਆਨ ਦੇਣਾ ਜ਼ਰੂਰੀ ਹੈ, ਜਿਸ ਵਿੱਚ ਕਿਹਾ ਗਿਆ ਸੀ ਕਿ ਕੈਨੇਡਾ ਦਾ ਅਸਥਾਈ ਵਿਦੇਸ਼ੀ ਵਰਕਰ ਪ੍ਰੋਗਰਾਮ ਸਮਕਾਲੀ ਗੁਲਾਮੀ ਲਈ ਇੱਕ ਬਰੀਡਿੰਗ ਗਰਾਊਂਡ ਬਣ ਗਿਆ ਹੈ। ਰਿਪੋਰਟ ਨੇ ਸਿੱਧੇ ਤੌਰ ਤੇ ਇਸ਼ਾਰਾ ਕੀਤਾ ਹੈ ਕਿ LMIA ਦੇ ਬੈਨਰ ਹੇਠ ਆਧੁਨਿਕ ਜ਼ਮਾਨੇ ਦੀ ਗੁਲਾਮੀ ਹੋ ਰਹੀ ਹੈ। ਇਹ ਗੱਲ ਨੂੰ ਸਮਝਣਾ ਜ਼ਰੂਰੀ ਹੈ ਕਿ ਦੇਸ਼ਾਂ ਨੂੰ ਅਸਲ ਵਿੱਚ ਸਰਕਾਰਾਂ ਨਹੀਂ, ਬਲਕਿ ਵਪਾਰਕ ਲੋਕ ਚਲਾਉਂਦੇ ਨੇ, ਜਿਹੜੇ ਬਿਜ਼ਨਸ ਕਰਦੇ ਨੇ। ਕੈਨੇਡਾ ਵਿੱਚ 1960 ਦੇ ਦਹਾਕੇ ਵਿੱਚ ਕਾਰੋਬਾਰੀਆਂ ਨੇ ਸਰਕਾਰ ਨੂੰ ਵਿਦੇਸ਼ੀ ਵਰਕਰਾਂ ਨੂੰ ਹਾਇਰ ਕਰਨ ਲਈ ਮਨਾ ਲਿਆ ਸੀ। ਅੱਜ ਜਿਸ ਨੂੰ LMIA ਕਹਿੰਦੇ ਹੋ, ਪਹਿਲਾਂ LMO। ਇਹ ਅਧਿਕਾਰਿਤ ਤੌਰ ਤੇ ਉਦੋਂ ਜਾਰੀ ਹੁੰਦਾ ਹੈ ਜਦੋਂ ਕੋਈ ਮਾਲਕ 4 ਹਫ਼ਤਿਆਂ ਤੱਕ ਕੈਨੇਡੀਅਨ ਜਾਂ ਫਿਰ PR ਨਿਵਾਸੀਆਂ ਨੂੰ ਨੌਕਰੀ ਤੇ ਰੱਖਣ ਦੀ ਕੋਸ਼ਿਸ਼ ਕਰਦਾ ਹੈ, ਪਰ ਉਸ ਨੂੰ ਕੋਈ ਢੁਕਵਾਂ ਉਮੀਦਵਾਰ ਨਹੀਂ ਮਿਲਦਾ। ਪਰ ਸਕੈਮ ਕਿਵੇਂ ਕੰਮ ਕਰਦਾ ਹੈ? ਇੱਕ ਰੇਡੀਓ ਕਾਲ ਤੇ ਇੱਕ ਕੈਨੇਡੀਅਨ ਮਾਲਕ ਨੇ ਖੁਦ ਖੁਲਾਸਾ ਕੀਤਾ ਕਿ ਉਹ ਵਰਕਰਾਂ ਨੂੰ ਘੱਟੋ ਘੱਟ ਉਜਰਤ ਦੇ ਇੱਕ ਚੌਥਾਈ, ਭਾਵ $4 ਪ੍ਰਤੀ ਘੰਟਾ ਤੱਕ ਦਾ ਭੁਗਤਾਨ ਕਰ ਰਿਹਾ ਸੀ। ਇਸ ਤੋਂ ਇਲਾਵਾ ਉਸ ਨੇ ਇਹ ਵੀ ਮੰਨਿਆ ਕਿ ਉਸ ਨੇ 39 LMIA ਐਪਲੀਕੇਸ਼ਨਾਂ 30,000 ਤੋਂ ਲੈ ਕੇ $40,000 ਤੱਕ ਜਿਹੜੀਆਂ ਵੇਚ ਦਿੱਤੀਆਂ, ਜਿਸ ਨਾਲ ਉਸ ਨੂੰ 1.5 ਮਿਲੀਅਨ ਯਾਨੀ ਕਿ 15 ਲੱਖ ਡਾਲਰ ਨਗਦ ਮਿਲੇ। ਬਹੁਤ ਸਾਰੇ ਕਾਰੋਬਾਰ ਇਸੇ ਕੈਸ਼ ਆਫ ਫਰੰਟ ਦੀ ਕਮਾਈ ਤੇ ਹੀ ਚੱਲ ਰਹੇ ਹਨ, ਨਾ ਕਿ ਅਸਲ ਮੁਨਾਫੇ ਤੇ। ਦੂਜੇ ਪਾਸੇ ਵਰਕਰਾਂ ਦੇ ਐਂਗਲ ਤੋਂ ਇੱਕ ਵਿਅਕਤੀ ਨੇ ਖੁਦ ਦੱਸਿਆ ਕਿ ਉਸ ਨੂੰ LMIA ਰਾਹੀਂ ਨੌਕਰੀ ਲੈਣ ਲਈ 20,000 ਦੀ ਰਿਸ਼ਵਤ ਦੇਣੀ ਪਈ, 20,000 ਕੈਨੇਡੀਅਨ ਡਾਲਰ। ਇਹ ਵਰਕਰ ਘੱਟ ਤਨਖਾਹ ਤੇ ਕੰਮ ਕਰਦੇ ਹਨ, ਉਹਨਾਂ ਨੂੰ ਘੱਟ ਘੰਟਿਆਂ ਦਾ ਭੁਗਤਾਨ ਕੀਤਾ ਜਾਂਦਾ ਹੈ ਅਤੇ ਉਹ ਕਿਸੇ ਅੱਗੇ ਬੋਲ ਵੀ ਨਹੀਂ ਸਕਦੇ, ਕਿਉਂਕਿ ਉਹਨਾਂ ਦਾ ਕੈਨੇਡਾ ਵਿੱਚ ਕਾਨੂੰਨੀ ਰੁਤਬਾ ਪੂਰੀ ਤਰ੍ਹਾਂ ਮਾਲਕ ਤੇ ਨਿਰਭਰ ਕਰਦਾ ਹੈ। ਉਹ ਚੁੱਪਚਾਪ ਕੰਮ ਕਰਦੇ ਹਨ, ਕੋਈ ਛੁੱਟੀ ਨਹੀਂ ਮੰਗਦੇ ਅਤੇ ਮਾਲਕ ਲਈ ਸਸਤੀ ਅਤੇ ਗੁਲਾਮੀ ਵਾਲੀ ਲੇਬਰ ਜਿਹੜੀ ਹੈ ਕਰਦੇ ਹਨ ਅਤੇ ਮਾਲਕ ਆਪਣੀ ਮਰਜ਼ੀ ਦੇ ਨਾਲ ਉਹਨਾਂ ਨੂੰ ਪੈਸੇ ਦਿੰਦਾ ਹੈ। ਉਹਨਾਂ ਨੂੰ $4 ਦੇ ਹਿਸਾਬ ਨਾਲ ਉਹਨਾਂ ਨੂੰ ਹਰ ਘੰਟੇ ਪੈਸੇ ਜਿਹੜਾ ਮਾਲਕ ਪੇ ਕਰਦਾ ਹੈ। ਕੈਨੇਡਾ ਦੇ ਸਿਆਸਤਦਾਨ ਅਕਸਰ LMIA programme ਦੀ ਆਲੋਚਨਾ ਕਰਦੇ ਹਨ, ਪਰ ਉਹਨਾਂ ਦਾ ਨਿਸ਼ਾਨਾ ਹਮੇਸ਼ਾ ਇੱਕ ਖਾਸ ਵਰਗ ਹੁੰਦਾ ਹੈ। ਇੱਕ ਪ੍ਰਮੁੱਖ ਸਿਆਸਤਦਾਨ ਨੇ ਇਸ ਗੱਲ ਤੇ ਜ਼ੋਰ ਦਿੱਤਾ ਕਿ ਟਿਮ ਹਾਰਟਨ ਵਿੱਚ ਅਸਥਾਈ ਵਿਦੇਸ਼ੀ ਵਰਕਰਾਂ ਦੀ ਗਿਣਤੀ ਪਿਛਲੇ 4 ਸਾਲਾਂ ਵਿੱਚ 1000% ਵਧੀ ਹੈ। ਪਰ ਸਵਾਲ ਇਹ ਹੈ, ਉਹਨਾਂ ਨੇ ਸਿਰਫ ਟਿਮ ਹਾਰਟਨ ਦਾ ਨਾਮ ਕਿਉਂ ਲਿਆ? ਨਰਸਿੰਗ ਅਤੇ ਮਰੀਜ਼ ਸੇਵਾਵਾਂ ਵਿੱਚ ਪਿਛਲੇ 4 ਸਾਲਾਂ ਵਿੱਚ 15,000% ਦਾ ਵਾਧਾ ਹੋਇਆ ਹੈ।
ਉਸਾਰੀ ਕੰਸਟਰਕਸ਼ਨ ਖੇਤਰ ਵਿੱਚ ਲਗਭਗ 4000% ਦਾ ਵਾਧਾ ਹੋਇਆ ਹੈ। ਸਫਾਈ ਕਰਮਚਾਰੀਆਂ ਵਿੱਚ 1400% ਦਾ ਵਾਧਾ ਜਿਹੜਾ ਹੋਇਆ ਹੈ। ਖੇਤੀਬਾੜੀ ਐਗਰੀਕਲਚਰ ਸੈਕਟਰ ਵਿੱਚ 78,000 ਅਸਥਾਈ ਵਰਕਰ ਹਾਇਰ ਕੀਤੇ ਗਏ ਹਨ। ਇਹਨਾਂ ਵਿੱਚ ਮੈਕਸੀਕਨ ਅਤੇ ਗੁਆਟੇਮਾਲਾ ਦੇ ਲੋਕ ਭਾਰੀ ਗਿਣਤੀ ਵਿੱਚ ਹਨ, ਪਰ ਭਾਰਤੀ ਘੱਟ ਹਨ। ਇਹ ਸਿਆਸਤਦਾਨ ਸਿਰਫ ਟਿਮ ਹਾਰਟਨ ਦਾ ਨਾਮ ਇਸ ਲਈ ਲੈਂਦੇ ਹਨ ਕਿਉਂਕਿ ਉਹ ਇੱਕ ਖਾਸ ਭਾਈਚਾਰੇ ਭਾਰਤੀਆਂ ਨੂੰ ਨਿਸ਼ਾਨਾ ਬਣਾ ਕੇ ਆਪਣੇ ਵੋਟਰ ਆਧਾਰ ਖੁਸ਼ ਕਰਨਾ ਚਾਹੁੰਦੇ ਹਨ। ਉਹਨਾਂ ਦਾ ਮਕਸਦ ਸਿਹਤ ਸੰਭਾਲ ਵਰਗੇ ਜ਼ਰੂਰੀ ਖੇਤਰਾਂ ਵਿੱਚ ਵਧਦੇ ਅਸਥਾਈ ਵਰਕਰਾਂ ਦੀ ਗੱਲ ਕਰਨਾ ਨਹੀਂ ਹੈ। ਇੱਥੇ ਭਾਰਤੀਆਂ ਦੀ ਪ੍ਰਤੀਨਿਧਤਾ ਘੱਟ ਹੈ। ਕੈਨੇਡਾ ਦੀ ਸਰਕਾਰ, ਖਾਸ ਕਰ ਲਿਬਰਲ ਸਰਕਾਰ, ਇਸ ਸਾਰੇ ਸਕੈਮ ਨੂੰ ਜਾਣਦੇ ਹੋਏ ਵੀ ਬੰਦ ਕਿਉਂ ਨਹੀਂ ਕਰਦੀ? ਕਾਰੋਬਾਰਾਂ ਨੂੰ ਸਸਤੀ ਲੇਬਰ ਮਿਲਦੀ ਹੈ ਜੋ ਸ਼ਿਕਾਇਤ ਨਹੀਂ ਕਰਦੀ, ਛੁੱਟੀ ਨਹੀਂ ਮੰਗਦੀ ਅਤੇ ਜ਼ਿਆਦਾ ਕੰਮ ਕਰਦੀ ਹੈ। ਜਦੋਂ ਕਾਰੋਬਾਰ ਜ਼ਿਆਦਾ ਉਤਪਾਦ ਕਰਦੇ ਹਨ ਤਾਂ ਦੇਸ਼ ਦਾ ਕੁੱਲ ਘਰੇਲੂ ਉਤਪਾਦ ਵੱਧਦਾ ਹੈ, ਜਿਸ ਨਾਲ ਸਰਕਾਰ ਨੂੰ ਆਪਣੀ ਕਾਰਗੁਜ਼ਾਰੀ ਚੰਗੀ ਦਿਖਾਉਣ ਵਿੱਚ ਮਦਦ ਮਿਲਦੀ ਹੈ। ਅਸਥਾਈ ਵਿਦੇਸ਼ੀ ਵਰਕਰਾਂ ਅਤੇ CPP ਵਰਗੇ ਪ੍ਰੋਗਰਾਮਾਂ ਵਿੱਚ ਯੋਗਦਾਨ ਪਾਉਂਦੇ ਹਨ, ਪਰ PR ਨਾ ਮਿਲਣ ਕਾਰਨ ਉਹ ਇਹਨਾਂ ਲਾਭਾਂ ਦਾ ਅਸਲ ਵਿੱਚ ਫਾਇਦਾ ਨਹੀਂ ਉਠਾ ਸਕਦੇ। ਸਰਕਾਰ ਉਹਨਾਂ ਤੋਂ ਟੈਕਸ ਲੈ ਲੈਂਦੀ ਹੈ, ਪਰ ਲੰਬੇ ਸਮੇਂ ਤੇ ਲਾਭ ਦੇਣ ਤੋਂ ਬਚ ਜਾਂਦੀ ਹੈ। ਇਹ ਸਭ ਇੱਕ ਵੱਡੀ ਫਨਲ ਦਾ ਹਿੱਸਾ ਹੈ, ਜਿੱਥੇ ਲੋਕਾਂ ਨੂੰ ਬੁਲਾਇਆ ਜਾਂਦਾ ਹੈ, ਉਹਨਾਂ ਤੋਂ ਕੰਮ ਲਿਆ ਜਾਂਦਾ ਹੈ ਅਤੇ ਫਿਰ PR ਨਾ ਦੇ ਕੇ ਉਹਨਾਂ ਨੂੰ ਵਾਪਸ ਭੇਜ ਦਿੱਤਾ ਜਾਂਦਾ ਹੈ। ਜੇਕਰ ਤੁਸੀਂ ਭਾਰਤ ਵਿੱਚ ਬੈਠੇ ਹੋ ਅਤੇ LMIA ਲੈਣ ਬਾਰੇ ਸੋਚ ਰਹੇ ਹੋ ਤਾਂ ਸਖਤ ਚੇਤਾਵਨੀ ਹੈ। ਜਿਸ ਚੀਜ਼ ਦੀ ਸ਼ੁਰੂਆਤ ਹੀ ਰਿਸ਼ਵਤ ਜਾਂ ਘੂਸ ਦੇ ਕੇ ਹੁੰਦੀ ਹੈ, ਉਸ ਦਾ ਅੰਤ ਵਿੱਚ ਕਦੇ ਵੀ ਸਹੀ ਨਹੀਂ ਹੋਵੇਗਾ। ਤੁਹਾਡੇ ਨਾਲ ਕਦੇ ਵੀ ਨਿਰਪੱਖ ਵਿਵਹਾਰ ਨਹੀਂ ਕੀਤਾ ਜਾਵੇਗਾ। ਗੁਲਾਮੀ ਵਾਲੀ ਹਰਕਤ ਕੋਈ ਹੋਰ ਨਹੀਂ ਬਲਕਿ ਤੁਹਾਡਾ ਕੋਈ ਦੇਸ਼ ਦਾ ਹੀ ਕਰੇਗਾ। ਜਿਵੇਂ ਕਿ ਰਿਕਾਰਡਿੰਗ ਦੇ ਵਿੱਚ ਦੇਖਿਆ ਗਿਆ, $4 ਪ੍ਰਤੀ ਘੰਟਾ ਦੀ ਤਨਖਾਹ ਤੇ ਗੁਜ਼ਾਰਾ ਕਰਨਾ ਸੰਭਵ ਹੈ। ਆਪਣੇ ਪਰਿਵਾਰ ਦੀ ਜ਼ਮੀਨ ਵੇਚ ਕੇ ਜਾਂ ਕਰਜ਼ਾ ਲੈ ਕੇ ਗੁਲਾਮ ਬਣਨ ਲਈ ਕੈਨੇਡਾ ਥੋੜ੍ਹੀ ਆਏ ਆ। ਤੁਸੀਂ ਇਹੋ ਜਿਹੇ ਲੋਕਾਂ ਕੋਲ ਫਸ ਜਾਂਦੇ ਹੋ ਜਿਨ੍ਹਾਂ ਦੇ ਵੱਲੋਂ ਇਸ ਤਰ੍ਹਾਂ ਦੇ ਨਾਲ ਆਪਣੇ ਹੀ ਲੋਕਾਂ ਨਾਲ ਬਦਸਲੂਕੀ ਕੀਤੀ ਜਾਂਦੀ ਹੈ, ਆਪਣੇ ਲੋਕਾਂ ਤੋਂ ਹੀ ਕੰਮ ਲੈ ਕੇ ਉਹਨਾਂ ਨੂੰ ਤਨਖਾਹ ਨਹੀਂ ਦਿੱਤੀਆਂ ਜਾਂਦੀਆਂ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਇਹ ਬੰਦਾ LMIA ਦੇ ਉੱਤੇ ਹੈ। ਫਿਰ ਉਹ ਆਪਣੀਆਂ ਮਨਮਰਜ਼ੀਆਂ ਕਰਦੇ ਨੇ, ਨਾ ਹੀ ਉਹ ਬੰਦਾ ਉੱਥੇ ਬੋਲ ਸਕਦਾ ਹੈ। ਤਾਂ ਇਸ ਤਰ੍ਹਾਂ ਦੇ ਨਾਲ ਜੇਕਰ ਤੁਸੀਂ ਵੀ ਕੈਨੇਡਾ ਦੇ ਵਿੱਚ ਆ ਕੇ LMIA ਵਗੈਰਾ ਲੈਣਾ ਚਾਹੁੰਦੇ ਹੋ ਤਾਂ ਇਸ ਤਰ੍ਹਾਂ ਦੀ ਗਲਤੀ ਨਾ ਕਰਿਓ, ਨਹੀਂ ਤਾਂ ਤੁਸੀਂ ਇੱਕ ਗੁਲਾਮ ਦੀ ਤਰ੍ਹਾਂ ਬਣ ਜਾਓਗੇ ਤੇ ਉਹਨਾਂ ਦੀ ਗੁਲਾਮੀ ਕਰਨੀ ਤੁਹਾਨੂੰ ਪੈ ਜਾਣੀ ਹੈ ਤੇ ਸਾਰਾ ਕੁਝ ਮਾਲਕ ਦੇ ਉੱਤੇ ਹੀ ਨਿਰਭਰ ਕਰੂਗਾ ਫਿਰ ਸਾਰਾ ਕੁਝ ਹੀ, ਜੋ ਕਿ ਸ਼ੋਸ਼ਣ ਦਾ ਸਭ ਤੋਂ ਵੱਡਾ ਸ਼ਿਕਾਰ ਹੈ। ਤੇ ਸਰਕਾਰ ਇਹਨਾਂ ਚੀਜ਼ਾਂ ਨੂੰ ਚੰਗੇ ਤਰੀਕੇ ਨਾਲ ਜਾਣਦੀ ਹੈ। ਕਿਸੇ ਵੀ ਦੇਸ਼ ਦੀ ਸਰਕਾਰ ਨੂੰ ਇਸ ਗੱਲ ਬਾਰੇ ਪਤਾ ਹੁੰਦਾ ਹੈ ਤੇ ਸਰਕਾਰ ਲੋਕਾਂ ਦੇ ਅੱਗੇ ਵੱਡੀਆਂ ਵੱਡੀਆਂ ਗੱਲਾਂ ਕਰਦੀ ਹੈ ਕਿ ਅਸੀਂ ਇਦਾਂ ਕਰ ਦੇਵਾਂਗੇ, ਪਰ ਸਰਕਾਰ ਦੇ ਵੱਲੋਂ ਇਸ ਤਰ੍ਹਾਂ ਦਾ ਕੋਈ ਵੀ ਵੱਡਾ ਐਕਸ਼ਨ ਕਦੇ ਵੀ ਨਹੀਂ ਲਿਆ ਜਾਂਦਾ, ਉਹ ਸਿਰਫ ਕਾਗਜ਼ੀ ਕਾਰਵਾਈ ਰਹਿ ਜਾਂਦੀ ਹੈ। ਇਹ ਸੀਗੀ ਕੈਨੇਡਾ ਦੇ ਨਾਲ ਇੱਕ ਜੁੜੀ ਹੋਈ ਬਹੁਤ ਵੱਡੀ ਖਬਰ ਜੋ ਇਸ ਤੁਹਾਡੇ ਨਾਲ ਸਾਂਝੀ ਕੀਤੀ ਹੈ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ, ਬੈਲ ਆਈਕਨ ਦੱਬ ਲਿਓ। ਕੋਈ ਵੀ ਨਵੀਂ ਜਾਣਕਾਰੀ ਨਿਕਲ ਕੇ ਸਾਹਮਣੇ ਆਵੇਗੀ, ਸਭ ਤੋਂ ਪਹਿਲਾਂ ਤੁਹਾਨੂੰ ਇਸੇ ਚੈਨਲ ਦੇ ਵਿੱਚ ਦੇਖਣ ਨੂੰ ਮਿਲੇਗੀ। ਮਿਲਦੇ ਹਾਂ ਇੱਕ ਹੋਰ ਨਵੀਂ ਜਾਣਕਾਰੀ ਦੇ ਨਾਲ, ਉਦੋਂ ਤੱਕ ਦੇ ਲਈ ਧੰਨਵਾਦ।